ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Sehaj Sandhu ਬਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਚੱਲੇ ਹਾਂ ਜੀ ਵਿਆਹ ਤੇ। ਵਿਆਹ ਆਪਣੇ ਗੁਆਂਢ 'ਚ ਹੈ ਜੀ ਤੇ ਜਾਗੋ ਤੇ ਜਾਂਦੇ ਹਾਂ ਜੀ, ਉੱਥੇ ਜਾ ਕੇ ਮਿਲਦੇ ਹਾਂ ਤੁਹਾਨੂੰ। ਪਲੀਜ਼ ਜੇ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇਗੀਆਂ। ਤੇ ਹੁਣ ਆਪਾਂ ਉੱਥੇ ਜਾਂਦੇ ਹਾਂ ਜੀ ਤੇ ਨਾਨਕੇ ਆਉਂਦੇ ਨੇ, ਚਲੋ ਫਿਰ ਮਿਲਦੇ ਹਾਂ ਜੀ।
ਪਹਿਲਾਂ ਫਾਟਕਾਂ ਤੇ ਫਸ ਗਏ।
ਚੱਲੀਏ ਫਿਰ। ਹੋਇਆ ਗਿਆ ਜੀ ਕਹਿੰਦੇ। ਅਸੀਂ ਥੋੜੀ ਜਿਹੀ ਮਾਫੀ ਚਾਹੁੰਦੇ ਹਾਂ ਕਿਉਂਕਿ ਥੋੜਾ ਜਿਹਾ ਲੇਟ ਹੋ ਗਏ। ਹੋਰ ਕੀ ਦੱਸੀਏ ਤੁਹਾਨੂੰ, ਕਈ ਗੱਲ ਹੁਣ ਆਪਾਂ ਗੱਲ ਕਰਦੇ ਹਾਂ ਨੱਚਣ ਟੱਪਣ ਵਾਲੀਆਂ। ਕਹਿੰਦੇ ਆਪਾਂ ਆਏ ਆ ਵਿਆਹ ਤੇ, ਨਾਨਕ ਸੱਕ ਪੂਰਨ ਆਏ ਆ, ਸੋ ਸਾਰਿਆਂ ਨੇ ਨੱਚ ਟੱਪ ਕੇ ਇੰਜੋਇਮੈਂਟ ਕਰਨਾ। ਕੋਈ ਵੀ ਬੰਦਾ ਮਾਮੀਆਂ ਕਿੱਥੇ? ਮਾਮੀਆਂ ਵੀ ਹੱਥ ਖੜਾ ਕਰ ਦਿਓ। ਮਾਮੀਆਂ, ਮਾਮੀਆਂ, ਮਾਮੀਆਂ ਹੱਥ ਨਹੀਂ ਖੜਾ ਕਰਦੇ। ਆ ਜਾਓ, ਆ ਜਾਓ, ਕੋਈ ਗੱਲ ਨਹੀਂ, ਮੇਰੀਆਂ ਸਾਰੀਆਂ ਭੈਣਾਂ ਨੂੰ ਬੇਨਤੀ ਕਰਦੇ ਹੋ ਨਾਨਕੇ ਆਏ ਨੇ ਜੀ, ਨਾਨਕੇ ਆਏ। ਭਾਈ, ਇੱਕ ਇੱਕ ਗੱਲ ਕਰਦੇ ਆ ਨਾਨਕਿਆਂ ਨੂੰ। ਵੱਡੇ ਭਾਈ, ਮੇਰੀ ਗੱਲ ਸੁਣੋਗੇ ਇੱਕ? ਅਸੀਂ ਸਪੀਕਰ ਤਾਂ ਹੀ ਅੱਗੇ ਕਰਾਇਆ ਵੀ ਤੁਹਾਨੂੰ ਸਾਰਿਆਂ ਨੂੰ ਸਮਝ ਆਵੇ ਸਾਡੀ ਗੱਲ ਵੀ ਜੀ। ਆਪਾਂ ਹੌਲੀ ਹੌਲੀ ਚੱਲਣਾ, ਆਪਾਂ ਨੂੰ ਕੋਈ ਕਾਹਲੀ ਨਹੀਂ ਹੈ। ਨੱਚ ਨੱਚ ਕੇ ਇੰਜੋਇਮੈਂਟ ਕਰਦੇ ਜਾਣਾ, ਠੀਕ ਹੈ ਭਾਈ? ਉਹ ਤੇਰਾ ਹੂੰ ਕਰਕੇ ਤੇਰਾ। ਮਾਮੀ ਜੀ, ਮਾਮੀ ਜੀ, ਮਾਮੀ ਜੀ, ਮਾਮੀ ਜੀ, ਮਾਮੀ ਜੀ ਤੇ ਬੋਲੀ ਕਰੋ। ਮਾਮੀ ਕਿੱਥੇ ਨੇ? ਮਾਮੀ ਜੀ ਆ ਜਾਓ। ਮੰਮੀ ਜੀ ਕਿੱਥੇ? ਮੰਮੀ ਜੀ ਆ ਜਾਓ। ਮੰਮੀ ਜੀ, ਮੰਮੀ ਜੀ। ਕੀ ਕਹਿੰਦੇ ਨਾਨਕੇ? ਹੋ ਮੇਲਣਾ ਨੇ ਆ ਕੇ ਜਦੋਂ ਕਿਤੇ ਨੂੰ ਸੀ। ਹੋ ਮੇਲਣਾ ਨੇ ਆ ਕੇ।
ਸਾਰਿਆਂ ਨੇ ਕੁੜਤੇ ਪਜਾਮੇ ਪਾਏ ਤੇ ਇੱਕ ਬੰਦੇ ਨੇ ਪਾਏ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਸੋਟੀ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਸੋਟੀ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਸੋਟੀ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਸੋਟੀ।
ਇੱਕ ਮਿੰਟ ਜੀ, ਇੱਕ ਮਿੰਟ, ਸਾਡਾ ਵੀ ਮੈਟਰ ਚੱਲ ਰਿਹਾ। ਚਲੋ ਪਹਿਲਾਂ ਤੁਸੀਂ ਪਾ ਦਿਓ, ਕੋਈ ਗੱਲ ਨਹੀਂ, ਇਸ ਤਾਂ ਪਾਉਂਦੇ ਹਾਂ। ਸਾਰੀ ਰਾਤ ਅਸੀਂ ਪਾਉਂਦੇ ਹੋਵਾਂਗੇ। ਹਾਂਜੀ, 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 ਬਾਰੀ ਬਰਸੀ। ਬਾਰੀ ਬਰਸੀ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਪੌਣੇ, ਤੋਂ ਦੁਨੀਆ ਰੋਣ ਕੁੜੀ, ਮੁੰਡੇ ਕਾਲੇ ਕਾਲੇ ਲੁੱਟੇ ਪੌਣੇ।
ਮਾਤਾ ਜੀ, ਸ਼ਗਨ ਲਈ ਖੜੇ, ਥੋੜਾ ਸ਼ਗਨ ਲਈ ਸ਼ੁਰੂ ਕਰੋ।
ਬੀਬੀ ਕੁੜੀ ਦੇ ਬਾਰ ਨੀ ਬਬੀਹਾ ਬੋਲੇ ਬੋਲੇ ਸਾਰੀ ਰਾਤ ਨੀ ਬਬੀਹਾ ਬੋਲੇ।
ਹਵਾ ਛੱਡ ਦੇ ਨਾ ਕੁੜੀਆਂ ਮਾੜੀ ਜੀ।
ਹਵਾ ਦੱਸ ਕਿੱਥੋਂ ਆਊਗੀ ਏਸੀ?
ਖੜੀਆਂ ਨੇ।
ਗਗਨ, ਬਾਂਹ ਪਰਾਂ ਕਰ।
ਤੁਸੀਂ ਨਾ ਆਏ
ਹੋਰ
ਹਾਂ ਹਾਂ ਵੀਰੇ,
ਕੀ ਕਹਿੰਦਾ? ਨਾਲੇ ਭਾਈ।
ਹੋਰ ਮੈਂ ਕਿਹਾ ਮੈਂ ਕੱਲੀ।
ਬਸ ਹੁਣ ਆਪਾਂ ਵਗ ਚਲੋ ਪਰੋਰਾ ਪਰਾਂਗੇ ਤੇ। ਹੁਣ ਗਿੱਧਾ ਪਾਉਣਗੇ ਤਾਂ ਜਾਗੋ ਜੁਗੋ ਦਾ ਤਾਂ ਟਾਈਮ ਰੱਖੀ ਆਪਾਂ। ਉਹ ਤਾਂ ਐ ਜੋ।
ਜਾਗੋ ਚੱਕੀ ਭਾਬੀ ਸਿਰ ਤੇ ਰੱਖੀ, ਜਾਗੋ ਚੱਕੀ ਭਾਬੀ ਸਿਰ ਤੇ ਰੱਖੀ, ਜਾਗੋ ਚੱਕੀ ਨੀ ਭਾਬੀ ਸਿਰ ਤੇ ਰੱਖੀ, ਜਾਗੋ ਚੱਕੀ ਨੀ ਭਾਬੀ ਸਿਰ ਤੇ ਰੱਖੀ।
ਪੁਰਾਣੇ ਹੋ ਗਏ, ਇਹ ਨਵੇਂ ਜ਼ਮਾਨੇ ਦੀਆਂ ਕੁੜੀਆਂ ਨੇ ਮੇਰੀਆਂ ਭੈਣਾਂ, ਇਹਨਾਂ ਤੇ ਬੋਲੀ ਪਾਉਣੀ ਨਵੇਂ ਜ਼ਮਾਨੇ ਦੀ, ਕਿਉਂਕਿ ਜਿਹੜੀਆਂ ਹੁਣ ਅੱਜ ਕੱਲ੍ਹ ਕੀ ਕਰਦੇ ਨੇ, ਉਹ ਚੀਜ਼ਾਂ ਨੂੰ ਬੋਲੀ ਪਾਉਣੀ। ਕੀ ਕਹਿੰਦਾ? ਉਹ ਕੇਰਾਂ ਹੂੰ ਕਰਕੇ, ਕੇਰਾਂ ਹਾਂ ਕਰਕੇ, ਹੂੰ ਕਰਕੇ, ਕੇਰਾਂ ਹਾਂ ਕਰਕੇ, ਕੇਰਾਂ ਹੂੰ ਕਰਕੇ ਤੇ ਕੇਰਾਂ ਹਾਂ ਕਰਕੇ, ਕੇਰਾਂ ਹੂੰ ਕਰਕੇ ਤੇ ਕੇਰਾਂ ਹਾਂ ਕਰਕੇ। ਉਹ ਸੈਲਫੀ ਲੈ ਲੈ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਸੈਲਫੀ ਲੈ ਲੈ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਸੈਲਫੀ ਲੈ ਲੈ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਸੈਲਫੀ ਲੈ ਲੈ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਨੱਚਾਂ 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 ਨੀ ਮੈਂ ਹੌਲੀ ਹੌਲੀ,
ਹਾਂਜੀ।
ਹਾਂਜੀ। ਕੀ ਕਹਿੰਦੇ ਆ? ਓਏ ਜਾਗੋ ਉੱਤੇ ਜਾਗੋ ਉੱਤੇ ਜੇ ਮੈਂ ਕੁੜੀਆਂ ਸ਼ਹਿਰ ਵੱਡੇ,
ਅੰਦੋਲਨ ਨਾਲ ਜੁੜੇ ਹੋਏ ਆ, ਆਪਾਂ ਪਰਿਵਾਰ ਨਾਲ ਜੁੜੇ ਹੋਏ ਆ। ਸੋ ਆਪਾਂ ਜ਼ਮੀਨਾਂ ਦੇ ਤਾਂ ਬੰਦੇ ਆ, ਆਪਣਾ ਜ਼ਮੀਨਾਂ ਦੇ ਕੰਮ ਹੈ। ਇਹ ਜਿਹੜੀਆਂ ਹਲ ਤੇ ਪੰਜਾਲੀਆਂ ਨੇ, ਇਹ ਆਪਣੇ ਘਰੇ ਆਮ ਗੱਲਾਂ ਨੇ। ਸੋ ਕੀ ਕਹਿੰਦਾ? ਕਿੱਥੇ ਰੱਖਾਂ ਮੈਂ ਤੇਰੇ ਹਲ ਤੇ ਪੰਜਾਲੀ, ਕਿੱਥੇ ਰੱਖਾਂ ਮੈਂ ਤੇਰੇ ਹਲ ਤੇ ਪੰਜਾਲੀ, ਕਿੱਥੇ ਰੱਖਾਂ ਮੈਂ ਤੇਰੇ ਤੀਰ ਹਾਣੀਆਂ, ਆ ਜਾ ਕਿਤੇ ਵਿੱਚ ਨੱਚੇ ਤੇਰੀ ਹੀਰ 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 ਹਾਣੀਆਂ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਖੀਰੇ। ਖੁਸ਼ੀ ਦੇ।